ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਸਾਢੇ ਦਸ ਵੱਜ ਗਏ, ਰੋਟੀ ਖਾਣ ਲੱਗੇ ਹਾਂ। ਆਜੋ ਤੁਹਾਨੂੰ ਵੀ ਸਾਗ ਨਾਲ ਖਿਲਾ ਦਈਏ। ਅੱਜ ਇੱਕ ਵਿਆਹ ਹੈਗਾ ਯਾਰ ਰਿਸ਼ਤੇਦਾਰੀ 'ਚ, ਉੱਥੇ ਜਾਣਾ ਏ। ਇੱਕ ਭਤੀਜ ਦਾ ਵੀ ਵਿਆਹ ਤੀ ਖੰਨੇ, ਉੱਥੇ ਨਹੀਂ ਜਾਇਆ ਜਾਣਾ ਯਾਰ, ਜਾਇਆ ਨਹੀਂ ਜਾਣਾ ਭਤੀਜ ਅੱਜ। ਸੌਰੀ ਮੇਰੇ ਭਤੀਜੇ, ਅੱਜ ਇਹ ਬਲੌਗ ਦੇਖੇਗਾ, ਤੇਰੇ ਘਰੇ ਮੈਂ ਪਰਸੋਂ ਨੂੰ ਆ ਕੇ ਜਾਊਂਗਾ ਮੰਗਲਵਾਰ ਨੂੰ, ਨਾਲੇ ਰਿਪਟ ਵਾਲੇ ਮੁੰਡਿਆਂ ਨੂੰ ਮਿਲ ਕੇ ਜਾਵਾਂਗੇ। ਜੁੜੇ ਰਹੋ, ਪਟਿਆਲੇ ਵੀ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਅੱਗੇ, ਜੁੜੇ ਰਹੋ ਅੱਜ। ਓਕੇ, ਆਜੋ ਜੀ, ਸਾਗ ਨਾਲ ਖਿਲਾ ਦਈਏ। ਤੇ ਹੁਣ ਚੱਲਦੇ ਹਾਂ ਆਪਾਂ ਤਿਆਰ ਹੋ ਕੇ ਉੱਪਰ ਕੋਠੇ ਤੇ ਪਤੰਗ ਚੜਾਉਣੇ ਆ।
ਹਾਂਜੀ ਦੋਸਤੋ, ਤਿਆਰ ਹੋ ਗਿਆ ਮੈਂ, ਵਿਆਹ ਵੀ ਜਾਣਾ ਏ।
ਜੁੜੇ ਰਹੋ।
ਹੁਣ ਸਾਢੇ ਗਿਆਰਾਂ ਵਜੇ ਤੱਕ ਪਤੰਗ ਚੜ੍ਹਦੀ ਅੱਧਾ ਘੰਟਾ, ਫਿਰ ਪਟਿਆਲੇ ਜਾਣਾ ਕੋਈ ਮੈਰਿਜ ਆ ਰਿਸ਼ਤੇਦਾਰੀ 'ਚ। ਤੇ ਹੁਣ ਜਾਨਾ ਕੋਠੇ ਤੇ, YouTube ਤੇ ਲਾਈਵ ਵੀ ਹੋਊਗਾ ਮਿੱਤਰ ਪਿਆਰਿਓ। Love you, love you. China ਡੋਰ ਦੀ ਵਰਤੋਂ ਨਾ ਕਰਿਓ, ਠੀਕ ਆ? ਟੀਵੀ ਦਿਖਾ ਦੇ ਕਿਵੇਂ ਪਈ ਆ, ਦੇਖ ਦੇਖ ਬਾਹਰੋਂ।
ਹਾਂਜੀ, ਗਿਆ ਫਟ ਗਿਆ ਵੀ, ਇੱਕ ਪਾਸੇ ਤੋਂ ਫਟ ਗਿਆ, ਇਹਦੇ ਚੇਪੀ ਲਾਉਣੀ ਪੈਣੀ ਆ। ਚਲੋ ਆ ਦੇ ਇੱਧਰ ਗਿਆ ਗਿਆ, ਫਟ ਗਿਆ ਭਤੀਜ ਪਤੰਗ। ਇੱਕ ਮਿੰਟ ਲੋਟ ਕਰਦੇ ਆ ਇਹਨੂੰ, ਜੁੜੇ ਰਹੋ। ਤੇ ਚੇਪੀ ਲਾਉਣੀ ਪਊਗੀ, ਇੱਧਰ ਫਟ ਗਿਆ। ਚੱਲ ਇੱਕ ਹੋਰ ਪਿਆ ਉਹ ਕਰ ਲਾਂਗੇ ਲੋਟ। ਚੱਲ ਪੁੱਤ, ਚੱਲ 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 ਪੁੱਤ। ਫਟਣ ਕਰਕੇ ਉਹ ਹੋ ਗਿਆ ਥੋੜਾ ਜਿਹਾ। ਚੇਪੀ ਨਹੀਂ ਹੈਗੀ ਉਰੇ, ਨਹੀਂ ਤਾਂ ਇਹਦੇ ਚੇਪੀ ਲਾ ਦਿੰਦੇ ਆਪਾਂ। ਹਟ ਜਾ ਡੋਡੂਆ। ਦੋ ਪਤੰਗ ਫੜ ਗਏ ਭਤੀਜ, ਦੇਖ ਲਓ। ਹੁਣ ਇੱਕ ਕਾਗਜ਼ ਵਾਲਾ ਹੀ ਰਹਿ ਗਿਆ ਮੈਨੂੰ ਲੱਗਦਾ। ਚੱਲ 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 ਪੁੱਤ, ਚੱਲ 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 ਜਾਵਿਆ। ਚੱਲ ਰਹਿਣ ਦੇ, ਸ਼ਾਮ ਨੂੰ ਹੀ ਦੇਖਾਂਗੇ ਹੁਣ, ਰੋਕ ਦੇ। ਟਿੰਮੀ ਟੌਮ ਬੈਠੇ ਨੇ ਹੇਠਾਂ ਤੇ ਪਤੰਗ ਆਹ ਫਟ ਗਿਆ ਭਤੀਜ। ਹੁਣ ਕੋਈ ਗੱਲ ਨਹੀਂ, ਕੱਲ ਨੂੰ ਚਾੜਾਂਗੇ ਜਾਂ ਕਿੱਦਣੇ ਫੇਰ ਪਏ ਆ ਆਪਣੇ ਕੋਲ ਨਵੇਂ ਪਤੰਗ। ਹੋਰ ਦੱਸੋ, ਠੀਕ ਹੋ ਤੁਸੀਂ ਮੇਰੇ ਜਿਗਰ ਦੇ ਟੋਟੇ ਹੋ? ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ, ਵਿਆਹ ਏ, ਦੱਸਿਆ ਜੀ ਤੁਹਾਨੂੰ ਮੈਂ, ਜੁੜੇ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਆਹ ਜਾ ਰਹੇ ਹਾਂ ਪਟਿਆਲੇ ਤੇ ਅੱਜ ਭਤੀਜੇ ਦਾ ਵੀ ਕਿਸੇ ਦਾ ਵਿਆਹ ਸੀਗਾ ਯਾਰ, ਆਪਣੇ ਦਾ ਬਾਹਰ ਤੋਂ ਆਇਆ ਵਿਆਹ, ਉੱਥੇ ਮੈਨੂੰ ਲੱਗਦਾ ਜਾਇਆ ਨਹੀਂ ਜਾਣਾ ਯਾਰ। ਤੇ ਕੱਲ ਨੂੰ ਫੇਰ ਰਿਸ਼ਤੇਦਾਰੀ 'ਚ ਵਿਆਹ ਏ। ਉਹ ਭਤੀਜ ਨੂੰ ਹੁਣ ਮੈਂ ਮੰਗਲਵਾਰ ਨੂੰ ਹੀ ਫੋਨ ਕਰਕੇ ਖੰਨਿਓ ਜਾ ਕੇ ਆਉਂਗਾ, ਖੰਨਿਓ ਸ਼ਗਨ ਦੇ ਕੇ ਆਉਂਗਾ ਯਾਰ। ਸੌਰੀ ਭਤੀਜ ਯਾਰ, ਮਜਬੂਰੀ ਸਮਝ। ਤੇ ਲਵ you ਆ ਤੁਹਾਨੂੰ, ਜੁੜੇ ਰਹੋ।
ਸਤਿ ਸ਼੍ਰੀ ਅਕਾਲ ਜੀ। ਹੁਣ ਮੇਰਾ ਭਤੀਜ ਮਿਲ ਗਿਆ ਸੀ, ਭਤੀਜ ਆਪਣੇ ਨਾਲ ਦੇ ਪਿੰਡ ਬਦੋਸ਼ੀ ਤੋਂ ਸੀ ਯਾਰ। ਮੈਨੂੰ ਕਾਹਲੀ ਦੀ ਥੋੜੀ ਜਿਹੀ, ਘਰਦਿਆਂ ਨਾਲ ਵਿਆਹ ਜਾ ਰਹੇ ਹਾਂ। ਭਤੀਜ ਨੂੰ ਕਿਹਾ, ਮੈਂ ਕਿਹਾ ਪਿੰਡ ਆ ਜੀ ਕਿੱਦਣੇ ਜਾਂ ਫਤਿਹਗੜ੍ਹ ਫੋਨ ਕਰਦੀ ਆ ਕੇ, ਤੈਨੂੰ ਚਾਹ ਪਾਣੀ ਖਿਲਾਵਾਂ ਪਿਲਾਵਾਂਗੇ, ਤੇਰੀ ਸੇਵਾ ਕਰਾਂਗੇ ਯਾਰ। ਲਵ you ਆ ਤੁਹਾਨੂੰ ਸਾਰੇ ਐਨ ਆਰ ਆਈਆਂ ਨੂੰ, ਕੈਨੇਡਾ ਵਾਲਿਆਂ ਨੂੰ, ਜੁਗ ਜੁਗ ਜੀਓ। ਸਤਿ ਸ਼੍ਰੀ ਅਕਾਲ।
ਹਾਂਜੀ ਮਿੱਤਰ ਪਿਆਰਿਓ ਦੋਸਤੋ, ਆ ਗਏ ਪਟਿਆਲੇ ਆਪਾਂ ਪੈਲਸ 'ਚ। ਤੇ ਅੰਦਰ ਦਾ ਫਿਰ ਬਾਹਲੀ ਵੀਡੀਓ ਯਾਰ ਬਣਨੀ ਨਹੀਂ ਹੈਗੀ ਕਿਉਂਕਿ ਸਾਊਂਡ ਚੱਲਦਾ ਹੁੰਦਾ ਏ। ਹੋਰ ਦੱਸੋ ਗੱਲਬਾਤ ਯਾਰ। ਐ ਹੈਗਾ ਏ ਜਦੋਂ ਕੋਈ ਮੈਰਿਜ ਆਉਂਦੀ ਆ ਸਿਸਟਮ ਜ਼ਰੂਰ ਵਿਗੜ ਜਾਂਦਾ ਯਾਰ ਤੁਹਾਡੇ ਚਾਚੇ ਦਾ। ਜਿਵੇਂ ਅੱਜ ਭਤੀਜਿਆਂ ਦਾ ਵੀ ਵਿਆਹ ਤੀ ਯਾਰ, ਮੈਨੂੰ ਮਿਸ ਕਰ ਰਿਹਾ ਯਾਰ ਮੈਂ ਉਹਨੂੰ ਵੀ, ਕਿਉਂਕਿ ਆ ਰਿਸ਼ਤੇਦਾਰੀ 'ਚ ਸੀਗਾ ਯਾਰ, ਇੱਥੇ ਵੀ ਆਉਣਾ ਜ਼ਰੂਰੀ ਸੀ। ਫਿਰ ਘਰ ਦੇ ਕਹਿਣ ਲੱਗ ਜਾਂਦੇ ਨੇ ਊਂ ਤਾਂ ਤੂੰ ਰੋਜ਼ ਫਿਰੀ ਜਾਂਦਾ, ਜੇ ਅਸੀਂ ਤੈਨੂੰ ਕਹਿੰਦੇ ਆ ਤੂੰ ਉਹ ਕਰ ਜਾਂਦਾ, ਸਮਝ ਰਹੇ ਹੋ ਗੱਲ? ਐਂ ਹੋ ਜਾਂਦਾ ਏ। ਬਾਕੀ ਤੁਹਾਨੂੰ ਪਿਆਰ ਆ, ਜੁਗ ਜੁਗ ਜੀਓ, ਜੁੜੇ ਰਹੋ। ਉਹਦਾ ਕੰਮ ਆਹੀ ਚੱਲ ਪਿਆ ਫੋਟੋ ਵਾਲਾ ਹੀ।
ਹੋਰ ਕੀ।
ਹੂੰ ਫਿਰ ਆਉਣ ਨੂੰ ਤੁਹਾਨੂੰ ਦੋ ਘੰਟੇ ਲੱਗ ਗਏ ਕਿ ਇੱਕ?
ਨਾ, ਮੈਂ ਮੋਹਾਲੀ ਤੋਂ ਹੀ ਆਇਆ।
ਹੂੰ ਆ ਜਾ ਇੱਧਰ ਆ ਜਾ। ਦੇਣੇ ਨਹੀਂ ਮੈਂ ਕਦੇ ਪੀਂਦਾ ਹੈਗਾ, ਕੋਈ ਨਾ ਤੂੰ ਲਾ ਲਾ ਤੇਰੇ ਕੋਲ ਪੈ ਜਾ।
ਹੂੰ।
ਹਾਂਜੀ ਵਿਆਹ ਆਏ ਵੇ ਦੀ ਆ ਵੀ ਆਪਣੇ ਭਤੀਜ ਮਿਲ ਗਏ ਇੱਥੇ, ਠੀਕ ਹੋ? ਹਾਂਜੀ ਵਿਆਹ ਚ ਆ ਜੀ, ਆ ਭਤੀਜ ਮਿਲ ਗਏ ਆਪਣੇ। ਹੈਂ ਹਾਂ ਜੀ ਚੱਲਦੇ ਆਂ ਜੀ ਹੁਣ ਆਪਾਂ, ਟਾਈਮ ਕਾਫੀ ਹੋ ਗਿਆ। ਕਿੰਨਾ ਟਾਈਮ ਹੋ ਗਿਆ ਦੇਖੀ, ਸਾਢੇ ਚਾਰ ਕੇ ਪੰਜ ਆ? ਚਾਰ ਚਾਲੀ। ਠੀਕ ਆ ਠੀਕ ਆ। ਸਤਿ ਸ੍ਰੀ ਅਕਾਲ ਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਚਾਰ ਵੱਜ ਕੇ ਤਰਤਾਲੀ ਮਿੰਟ ਹੋ ਗਏ, ਬਹੁਤ ਸਮਾਂ ਲੱਗ ਗਿਆ ਇੱਥੇ ਵਿਆਹ 'ਚ। ਸ਼ਗਨ ਸ਼ੁਗਨ ਪਾ ਕੇ, ਰੋਟੀ ਪਾ ਕੇ, ਮੈਂ ਸ਼ਗਨ ਪਾ ਕੇ ਰੋਟੀ ਖਾ ਕੇ ਮੈਂ ਘਰਦਿਆਂ ਨੂੰ ਕਿਹਾ ਚਲੋ ਚੱਲੀਏ ਹੁਣ ਟਾਈਮ ਬਹੁਤ ਹੋ ਗਿਆ, ਕਿਉਂਕਿ ਕੱਲ੍ਹ ਨੂੰ ਵੀ ਇੱਕ ਵਿਆਹ ਹੈ ਯਾਰ। ਤੇ ਜਾਂਦਿਆਂ ਨੂੰ ਸਾਨੂੰ ਉਹੀ ਸਾਢੇ ਪੰਜ ਵੱਜ ਜਾਣੇ ਨੇ। ਤੇ ਜਾਂਦੇ ਹੋਏ ਨੇ ਟਿੰਮੀ ਉਹਨਾਂ ਵਾਸਤੇ ਚਿਕਨ ਲੈ ਕੇ ਜਾਣਾ ਹੈ ਅਫਗਾਨੀ, ਉੱਥੇ ਵੀ ਦਸ ਵੀਹ ਮਿੰਟ ਲੱਗ ਜਾਣੇ ਨੇ। ਫਿਰ ਰਸਤੇ 'ਚ ਕੋਈ ਭਤੀਜ ਭਤੀਜੀ ਵੀ ਮਿਲ ਜਾਂਦਾ ਹੈ, ਤੁਹਾਨੂੰ ਪਤਾ ਹੀ ਆ। ਲਵ। ਹਾਂਜੀ ਪਟਿਆਲੇ ਆ ਗਿਆ ਜੀ ਮੈਂ ਬਾਈ ਨੰਬਰ। ਇੱਥੋਂ ਨਾ ਆਪਾਂ ਟਿੰਮੀ ਉਹਨਾਂ ਲਈ ਉਹ ਫੜਨਾ ਸੀਗਾ ਚਿਕਨ, ਉਹ ਅਫਗਾਨੀ ਚਿਕਨ ਲੈ ਕੇ ਇੱਥੇ ਚਾਵਲ ਵਾਲੇ ਹੈਗੇ ਨੇ, ਉਹਨਾਂ ਦਾ ਵਧੀਆ ਹੁੰਦਾ ਏ। ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ ਮਿੱਤਰ ਪਿਆਰਿਓ। ਤੇ ਅੱਜ ਬਹੁਤ ਜਾਣੇ ਮਿਲੇ ਵਿਆਹ ਦੇ ਵਿੱਚ ਯਾਰ, ਤਕਰੀਬਨ ਸੌ ਦੇ ਕਰੀਬ ਭਤੀਜ ਤੇ ਵੱਡੀ ਉਮਰ ਦੇ ਮੇਰੇ ਵੀਰ ਭਾਈ ਮਿਲੇ, ਵਧੀਆ ਲੱਗਿਆ ਮਿਲ ਕੇ ਸਾਰਿਆਂ ਨੂੰ ਯਾਰ। ਲਵ you ਆ ਤੁਹਾਨੂੰ ਜਿਗਰ ਦੇ ਟੋਟਿਆਂ ਨੂੰ। ਹਾਂਜੀ ਆ ਟਿੰਮੀ ਟੌਮ ਦਾ ਲੈ ਲਿਆ ਜੀ, ਸਿਟੀ ਸੈਂਟਰ ਤੋਂ ਲਿਆ ਹੈਗਾ ਏ। ਚੱਲਦੇ ਆ ਹੁਣ ਆਪਾਂ ਗੱਡੀ ਕੋਲ ਨੂੰ, ਜੁੜੇ ਰਹੋ। ਹੋਰ ਦੱਸੋ ਜਿਗਰ ਦੇ ਟੋਟਿਓ, ਠੀਕ ਹੋ? ਹਾਂਜੀ ਦੋਸਤੋ ਆ ਗਏ ਘਰੇ ਆਪਾਂ। ਭਰਾ ਟਿੰਮੀ ਆ ਦੇਖ ਲਓ ਮੂਹਰੇ ਆ ਜਾਂਦੀ ਹੈ ਗਲੀ 'ਚ ਜਦੇ ਉਹ ਹੈਗਾ ਏ। ਬਾਕੀ ਇਹਨਾਂ ਦਾ ਸਮਾਨ ਆ ਗਿਆ ਤਾਂ ਹੀ ਪੁੱਛਾਂ ਮਾਰਦੀ ਫਿਰਦੀ ਆ, ਇਹਨਾਂ ਦਾ ਹੀ ਹੈਗਾ ਏ, ਟਿੰਮੀ ਉਹਨਾਂ ਦਾ। ਖਾਇਓ ਭਾਈ ਆਰਾਮ ਨਾਲ ਟਿੰਮੀ।
ਤੇ ਵਿਆਹ ਵਧੀਆ ਸੀਗਾ ਯਾਰ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਫੇਰ ਵਿਆਹ ਜਾਣਾ ਯਾਰ, ਪਰਸੋਂ ਨੂੰ ਭੋਗ ਨੇ ਦੋ ਤਿੰਨ ਯਾਰ, ਐਂ ਹੁਣ ਹੋਇਆ ਪਿਆ ਉਹ ਯਾਰ। ਫਿਰ ਭਤੀਜਿਆਂ ਦਾ ਟੂਰਨਾਮੈਂਟ ਆ ਯਾਰ ਉਨੱਤੀ ਤਰੀਕ ਦਾ, ਉੱਥੇ ਵੀ ਜਾਣਾ ਪੈਣਾ। ਉਹ ਟੌਮ ਦਿਖਾ ਦੇ ਪਿੱਛੇ, ਟੌਮ ਨੂੰ ਖੋਲ ਦੇਣਾ ਏ ਹੁਣ ਵਿਚਾਰੇ ਨੂੰ, ਸਵੇਰ ਦਾ ਬੰਨਿਆ ਪਿਆ ਯਾਰ। ਓਕੇ ਜੀ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਬਟਨ ਵਾਲੀ ਘੰਟੀ ਜ਼ਰੂਰ ਦਬਾ ਲਿਓ ਯਾਰ ਉਹ, ਤਾਂ ਜੋ ਤੁਹਾਡੇ ਕੋਲ ਹਰੇਕ ਨੋਟੀਫਿਕੇਸ਼ਨ ਨਾਲ ਦੀ ਨਾਲ ਪਹੁੰਚ ਸਕੇ।